ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਟੋਟਲ ਦੋ ਪਸ਼ੂ ਦਿਖਾਉਣੇ ਆ। ਇੱਕ ਤੁਹਾਨੂੰ ਵੈੜ ਦਿਖਾਉਣੀ ਆ ਤਾਜੀ ਸੂਈ ਤੇ ਇੱਕ ਤੁਹਾਨੂੰ ਦੂਜੇ ਨੰਬਰ ਤੇ ਮੀਣੀ ਝੋਟੀ ਤੋਕੜ ਗੱਭਣ ਦਿਖਾਉਣੀ ਆ। ਆਜੋ ਹੁਣ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੇ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਹਾਂਜੀ, ਕਿਰਪਾ ਚਾਹੀਦੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਿਹੜਾ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੀਰ ਜੀ, ਆਪਣਾ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਸੱਤ ਪੰਜ ਸੱਤ ਇਕਾਹਠ।
ਤੇ ਆਹ ਦੱਸਿਓ ਵੀਰ ਜੀ ਫਿਰ ਵੈੜ ਬਾਰੇ।
ਇਹ ਵੈੜ ਪਹਿਲਾ ਸੂਆ ਸੂਈ ਏ।
ਹਾਂਜੀ।
ਵੱਛੀ ਬਹੁਤ ਠੰਡੀ ਧੀਰੀ ਜਿਹੀ ਨਿਕਲੀ ਤੇ ਵੇਖੋ, ਭਾਵੇਂ ਐਦਾਂ ਹੀ ਥੱਲੇ ਬੈਠੇ ਰਹੋ।
ਪਹਿਲਾ ਸੂਆ ਵੀਰ ਜੀ ਹੁਣਾਂ ਦੇ ਵੈੜ ਸੂਈ ਆ, ਬਹੁਤ ਠੰਡੀ ਸੀਲ ਵੈੜ ਆ।
ਆ ਵੇਖੋ, ਵੇਖੋ ਇੱਧਰ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਆ।
ਹਾਂ, ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ। ਇੱਧਰ ਵੇਖੋ, ਚਵਾਈ ਵੇਖੋ, ਜਿੱਦਾਂ ਰੂੰ ਹੁੰਦਾ, ਏਡੀ ਏਡੀ ਮੋਟੀ ਹੈ। ਹਾਂ,
ਉਂਗਲ ਜਿੰਨੀ ਮੋਟੀ ਧਾਰ ਆ ਪੂਰੀ।
ਇੱਧਰ ਵੇਖੋ, ਇੱਧਰ ਵੇਖੋ,
ਹਵਾਨਾ ਵੀ ਪੂਰਾ ਚੰਗਾ ਲੱਗਾ।
ਵੇਖੋ,
ਬਾਕੀ ਕੱਦ ਕਾਠ ਬਹੁਤਾ, ਠੰਡੀ ਸੀਲ ਪੂਰੀ ਆ, ਪਲੂਣ ਵੈੜ ਆ।
ਬਹੁਤ ਜ਼ਿਆਦਾ ਠੰਡੀ ਹੈ।
ਵੀਰ ਜੀ, ਬੱਚਾ ਕੀ ਆ ਗਿਆ ਮੇਰੇ ਮਗਰ?
ਇਧਰ ਥਣ ਦਿਖਾਓ ਪੂਰਾ। ਇੰਨੀ ਠੰਡੀ ਵੀ ਗੱਲ ਹੀ ਛੱਡ ਦੋ। ਵੇਖੋ ਇੱਧਰ, ਵੇਖੋ ਚਵਾ ਵੇਖੋ।
ਥਣ ਬਹੁਤ ਚੰਗਾ ਲੱਗਾ ਵੈੜ ਨੂੰ। ਐ ਚੁਆ ਵੀ ਬਹੁਤ ਵਧੀਆ। ਬਾਕੀ ਖੋਲ ਦੇ ਵੀਰ ਜੀ।
ਇਹ ਪਹਿਲਾ ਹੀ ਸੂਆ ਜੇ ਤੇ ਪਰਸੋਂ ਦੀ ਸੂਈ ਜੇ, ਪਰਸੋਂ ਸਵੇਰ ਦੀ ਸੂਈ ਹੈ ਤੇ ਬੋਲਾ ਹੀ ਉਹਨਾਂ ਦੇ ਕੋਲ ਚੌਦਾਂ ਕਿਲੋ ਸਟਾਰਟ ਜੇ।
ਹਾਂਜੀ। ਪਰਸੋਂ ਇਹ ਸੂਈ ਆ। ਤੇ ਬੱਚਾ ਕੀ ਜੇ ਇਹਦੇ ਮਗਰ?
ਬੱਚਾ ਜੇ ਮਗਰੋਂ ਵੱਲੋਂ ਗਿੱਲਾ ਨਾੜੂ ਵਿਖਾ ਦਿਓ, ਬਿਲਕੁਲ ਗਿੱਲੀ ਸੂਈ ਆ।
ਆ ਵੀਰ ਜੀ, ਇਹਦੇ ਮਗਰ ਵੱਛਾ ਆ ਗਿਆ ਜੇ, ਗਿੱਲਿਆ ਨਾੜੂ ਆ। ਬਾਕੀ ਖੋਲ ਦੇ ਵੀਰ ਜੀ।
ਤੇ ਬਾਕੀ ਤੁਹਾਨੂੰ ਖੋਲ ਕੇ ਪੂਰਾ ਚੈੱਕ ਕਰਾਉਂਦੇ ਆ।
ਜਰਸੀ ਕ੍ਰੋਸ ਵੈੜ ਆ। ਬਾਕੀ ਥਣ ਭਾਂਡਾ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਥਣ ਲੱਗਾ ਆ। ਬਾਕੀ ਕੱਦ ਕਾਠ ਚੰਗਾ ਆ। ਮੋੜ ਲੈ ਵੀਰ ਜੀ।
ਬਹੁਤ ਜ਼ਿਆਦਾ ਚੰਗੀ, ਭਾਵੇਂ ਇੱਦਾਂ ਹੀ ਰੱਸਾ ਸੁੱਟ ਕੇ ਜਿੱਥੇ ਮਰਜ਼ੀ ਬਹਿ ਜਾਵਾ।
ਪੂਰੀ ਠੰਡੀ ਸੀਲ ਵੈੜ ਆ।
ਕੋਈ ਇਹ ਨਹੀਂ ਇਹਨੇ ਮਤਲਬ ਲੱਤ ਲੁੱਤ ਮਾਰਨ ਵਾਲੀ ਨਹੀਂ ਹੈਗੀ।
ਹਾਂਜੀ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਗਰਮੀਆਂ ਦਾ ਤੋਹਫਾ ਹੈ।
ਬਾਕੀ ਹੁਣ ਪੁੱਛਦੇ ਆ ਵੀਰ ਨੂੰ ਰੇਟ। ਬਹੁਤ ਚੰਗਾ ਥਣ ਲੱਗਾ ਵੈੜ ਨੂੰ। ਬਾਕੀ ਵੀਰ ਜੀ, ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਨੇ ਬਹੁਤਾ ਨਹੀਂ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਜਿਹੜਾ ਸਟਾਰਟਿੰਗ ਬੜੀ ਚੰਗੀ ਹੋਣੀ, ਚੌਦਾਂ ਕਿਲੋ ਬੋਲਾ ਮਿਲਣ ਡਿਆ ਕੋਈ ਤੇ ਦਵਾਂਗੇ ਵੀ ਬੋਲਾ ਬਣਾ ਕੇ ਚੈੱਕ ਕਰਾ ਕੇ।
ਹਾਂਜੀ। ਠੀਕ ਜੇ।
ਹਾਂ, ਇੰਨੀ ਜ਼ਿਆਦਾ ਚੰਗੀ ਆ।
ਦੱਸ ਦਿਓ ਰੇਟ ਫਿਰ ਇਹਦਾ।
ਰੇਟ ਇਹਦਾ ਤਾਂ ਇਹਦਾ ਤਾਂ ਕੋਈ ਰੇਟ ਹੀ ਨਹੀਂ, ਇਹ ਸ਼ਾਇਦ ਮਿਲਦੀ ਨਹੀਂ ਜਿੰਨੀ ਠੰਡੀ ਧੀਰੀ ਆ।
ਹਾਂਜੀ।
ਤਾਂ ਮੰਨ ਲਓ ਕਿਤੇ ਕੋਈ ਐ ਕੋਈ ਚੱਕਰ ਨਹੀਂ, ਭਾਵੇਂ ਨਿਆਣੇ ਛੋਟੇ ਛੋਟੇ ਬੱਚੇ ਬਹਿ ਕੇ ਪਈ ਜਾਣ।
ਹਾਂਜੀ। ਬਰਫ ਵਰਗੀ ਵੈੜ ਆ।
ਹਾਂ, ਭਾਵੇਂ ਲੱਤਾਂ ਦੇ ਜੱਫੇ ਮਾਰ ਜਾਓ।
ਪੂਰੀ ਠੰਡੀ ਸੀਲ।
ਹਾਂ, ਤੇ ਇਹੋ ਜਿਹੀ ਵੱਛੀ ਤੇ ਮਿਲਦੀ ਨਹੀਂ। ਬਾਕੀ ਮੁੱਲ ਜਾਇਜ਼ ਬਿਲਕੁਲ ਕਰਾਂਗੇ ਆਪਾਂ।
ਹਾਂਜੀ, ਕਰ ਦਿਓ ਫਿਰ ਜਾਇਜ਼।
ਮੁੱਲ ਭਾਵੇਂ ਸੱਠ ਪੈਂਹਠ ਜੋ ਮਰਜ਼ੀ ਆ, ਪਚਵੰਜਾ ਹਜ਼ਾਰ ਤੋਂ ਛੋਟ ਕਰ ਦਈਏ, ਹੋਰ ਚਲਾਉਣਾ ਥੋੜਾ ਥੋੜਾ।
ਹਾਂਜੀ। ਕਰ ਦੋ ਜਾਇਜ਼ ਜਾਇਜ਼।
ਬਿਲਕੁਲ ਹਾਂ ਤੇ ਨਾ ਜਿਹੜੀ ਹੈ ਨਾ, ਬਵੰਜਾ ਹਜ਼ਾਰ ਦੀ ਅਸੀਂ ਦਵਾਂਗੇ, ਕੋਈ ਪੰਜਾਹ ਵਾਲਾ ਫੋਨ ਨਾ ਲਾਵੇ।
ਲਓ ਵੀ ਵੀਰ ਜੀ ਨੇ ਆਂਦੇ ਆ ਕਿ ਬਵੰਜਾ ਹਜ਼ਾਰ ਦੀ ਪਲੂਣ ਵੱਛੀ ਦੇ ਦਾਂਗੇ।
ਹਾਂ,
ਬਾਕੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਥਣ ਭਾਂਡੇ ਵਾਲੀ ਵੈੜ ਆ,
ਦਿੰਦਾ ਨਹੀਂ ਵੱਛੀ ਇਹੋ ਜਿਹੀ। ਵੇਖੋ ਵੱਛੀ ਦਾ ਥਣ ਚੱਡਾ ਤੇ ਠੰਡੀ ਇਹਨੇ ਲੱਤ ਖਿੱਚ ਕੇ ਪਰਾਂ ਕਰੀਏ ਤਾਂ ਵੀ ਨਹੀਂ ਕਰਦੀ, ਇੰਨੀ ਠੰਡੀ ਹੈ ਵੇਖੋ।
ਠੰਡੀ ਠੰਡੀ ਬਹੁਤ ਆ। ਬਾਕੀ ਫੇਸ ਤੋਂ ਹੀ ਚੈੱਕ ਕਰ ਸਕਦੇ ਜੀ। ਆ ਜਾਓ, ਦੂਜੇ ਨੰਬਰ ਤੇ ਤੁਹਾਨੂੰ ਤੋਹਫਾ ਦਿਖਾਉਣਾ, ਮੀਣੀ ਝੋਟੀ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਚਾਰ ਮਹੀਨੇ ਦੀ ਚੈੱਕ ਪਾਸ ਜੇ, ਆਪਾਂ ਚੈੱਕ ਕਰਾ ਕੇ ਲਈ ਆ।
ਹਾਂਜੀ ਹਾਂਜੀ।
ਇਹ ਛੇ ਕਿਲੋ ਦੇ ਦੁੱਧ ਦੇ ਪੰਜ ਪੱਕਾ ਮੰਨ ਕੇ ਦੁੱਧ ਲੈ ਜੇ ਜਿਹੜਾ ਮਰਜ਼ੀ।
ਵੀਰ ਜੀ ਨੇ ਆਂਦੇ ਪੰਜ ਕਿਲੋ ਦੁੱਧ ਪੱਕਾ, ਚੌਵਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ।
ਬਾਕੀ ਸਾਫ ਸੁਥਰੀ ਤੇ ਵੇਖੋ, ਆ ਵੇਖੋ ਸੱਜਣਾ ਜਣਾ ਚੱਡਾ ਹਲੇ ਆ।
ਥਣ ਥੁਣ ਬਹੁਤ ਚੰਗਾ ਲੱਗਾ। ਬਾਕੀ ਚੰਗੇ ਕੱਦ ਕਾਠ ਵਾਲੀ ਇਹ ਵੀ,
ਐ ਦੀ ਵੀ ਚੋਣ ਵਿਖਾਓ ਸਾਈਡ ਥਾਣੀ ਵੇਖੋ, ਤੇ ਬਾਕੀ ਸਿੰਗ ਸੁੰਗ ਹਿਲਦੇ ਜੇ ਦੋਵੇਂ ਹੀ ਇਹਦੇ।
ਥਣ ਬਹੁਤ ਚੰਗਾ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਕੁੱਦ ਪੂਰਾ ਆ। ਬਾਕੀ ਖੋਲ ਦੇ ਵੀਰ ਜੀ।
ਪਹਿਲੇ ਸੂਏ ਦਾ ਰਿਕਾਰਡ ਇਹਦਾ ਹੈਗਾ ਚੌਦਾਂ ਕਿਲੋ ਦਾ।
ਹਾਂਜੀ
ਝੋਟੀ ਨਸਲ ਵਾਲੀ ਹੈ, ਐਵੇਂ ਨਹੀਂ, ਜੈਡ ਬਲੈਕ ਹੀ ਵੇਖ ਲਓ।
ਹਾਂਜੀ। ਜੈਡ ਬਲੈਕ ਹੈ ਪੂਰੀ ਐ।
ਹਾਂ, ਆ ਵੇਖ ਲਓ ਸਾਰੀ। ਤੇ ਚੌਦਾਂ ਕਿਲੋ ਦਾ ਰਿਕਾਰਡ ਹੈ ਪਹਿਲਣ ਦਾ, ਹੁਣ ਦੂਜੇ ਸੂਏ ਦੀ ਗਾਂ ਗੱਭਣ ਆ।
ਹਾਂਜੀ।
ਪੰਜ ਦੁੱਧ ਛੇ ਕਿਲੋ ਹੀ ਆ, ਪੰਜ ਪੰਜਾਂ ਨਾਲ ਘਲਾਵਾਂਗੇ।
ਦੂਜੇ ਸੂਏ ਲਈ ਵੀਰ ਜੀ ਨੇ ਆਂਦੇ ਗੱਭਣ ਆ ਤੇ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਆ।
ਚਾਰ ਮਹੀਨੇ ਚੈੱਕ ਪਾਸ ਆ, ਜਿਹੜਾ ਮਰਜ਼ੀ ਵੀਰ ਆਣ ਕੇ ਫੇਰ ਕਰਾ ਸਕਦਾ।
ਹਾਂਜੀ। ਕੋਈ ਵੀ ਤਸੱਲੀ ਕਰਕੇ ਫਿਰ ਖੜੇ।
ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਬਾਕੀ ਹੁਣ ਖੋਲ ਦੋ। ਚੰਗੇ ਕੱਦ ਕਾਠ ਵਾਲੀ ਝੋਟੀ ਆ, ਥਣ ਥੁਣ ਬਹੁਤ ਚੰਗਾ ਲੱਗਾ। ਮੋੜ ਦੇ ਵੀਰ ਜੀ। ਫੇਸ ਤੋਂ ਚੈੱਕ ਕਰ ਸਕਦੇ ਜੀ, ਐ ਜੈਡ ਬਲੈਕ ਆ ਗਈ ਪੂਰੀ।
ਬੰਨ ਗਏ।
ਬੰਦ ਵੀਰ ਜੀ। ਹਵਾਨਾ ਬਹੁਤ ਚੰਗਾ ਸੱਜਰਾਂ ਵਾਂਗੂ ਹਲੇ ਵੀ।
ਚੋਣ ਚਾਣਾ ਇੱਕ ਨੰਬਰ ਪੂਰੀ।
ਦੱਸ ਦੇ ਵੀਰ ਜੀ ਰੇਟ ਇਹਦਾ।
ਰੇਟ ਤਾਂ ਭਾਵੇਂ ਝੋਟੀ ਤੇ ਅੱਸੀ ਦੀ ਪਝੱਤਰ ਦੀ ਜਿੰਨੀ ਮਰਜ਼ੀ ਆ।
ਹਾਂਜੀ।
ਹਾਂ ਨਾ ਜਿਹੜੀ ਹੈ ਨਾ ਛਿਆਹਠ ਹਜ਼ਾਰ ਦੀ ਦੇਣੀ ਹੈ, ਜੋ ਦੋ ਸੌ ਰੁਪਏ ਛੋਟ ਕਰ ਦਾਂਗੇ।
ਵੀਰ ਜੀ ਨੇ ਆਂਦੇ ਵੀ ਹਾਂ ਨਾ ਛਿਆਹਠ ਹਜ਼ਾਰ ਦੀ ਦੇਣੀ ਹੈ, ਦੋ ਸੌ ਰੁਪਈਆ ਛੋਟ। ਬਾਕੀ ਚੰਗੇ ਕੱਦ ਕਾਠ ਵਾਲੀ ਝੋਟੀ ਆ ਤੇ ਆ ਵੈੜ ਵੀ ਪੂਰੀ ਠੰਡੀ ਸੀਲ ਆ, ਜਰਸੀ ਕ੍ਰੋਸ ਪਲੂਣ ਵੈੜ ਆ। ਬਾਕੀ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪੂਰਾ ਵੇਖਣ ਲਈ ਧੰਨਵਾਦ।